ਸੌਖਾ ਕਹਿ ਦੋ।
ਜੇ ਪਰਸ ਸੀ ਭਾਗੀ ਵਾਲੇ ਉਹ ਰੋਡ ਤੇ ਹੱਡਾ ਰੋਡ ਦੇ ਕੋਲ ਡਿੱਗਿਆ ਪਿਆ ਸੀ ਤੇ ਇਹ ਰਾਮੇ ਤੋਂ ਮੁੰਡਾ ਸਰਬਮਿੱਤਰ ਸਿੰਘ ਡਿਊਟੀ ਜਾ ਰਹੇ ਸੀ, ਉਹਨਾਂ ਨੂੰ ਮਿਲ ਗਿਆ ਜਿਹੜਾ ਉਹਨਾਂ ਨੇ ਇਮਾਨਦਾਰੀ ਦਾ ਸਬੂਤ ਦਿਖਾਉਂਦੇ ਹੋਏ ਜਿਨ੍ਹਾਂ ਦਾ ਪਰਸ ਸੀ ਇਹ ਮਨਦੀਪ ਸਿੰਘ ਸਨ ਕੇਵਲ ਸਿੰਘ ਧਾਲੀਵਾਲ ਨੂੰ ਉਹਨਾਂ ਨੂੰ ਸੌਂਪਿਆ ਗਿਆ। ਇਮਾਨਦਾਰੀ ਜਿਹੜੀ ਮਿਸਾਲ ਹੈ ਇਹ ਕਾਇਮ ਹੈ। ਅਸੀਂ ਸਮੁੱਚੀ ਇਹ ਹਰਿਆਲੀ ਸੱਥ ਵੱਲੋਂ ਸਰਬਮਿੱਤਰ ਸਿੰਘ ਦਾ ਰਾਮਾ ਤੋਂ ਮਿਲਦੇ ਹੋਏ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕਿੱਥੋਂ ਮਿਲਿਆ ਜੀ ਇਹ ਪਰਸ ਤੇ ਕਿੱਥੇ ਡਿੱਗਿਆ ਹੋਇਆ ਸੀਗਾ ਜੀ?
ਮੈਂ ਜੀ ਸਵੇਰੇ ਡਿਊਟੀ ਜਾ ਰਿਹਾ ਸੀਗਾ, ਭਾਗੀ ਕੇ ਡਿਊਟੀ ਹੈ ਮੇਰੀ ਜੀ।
ਠੀਕ ਹੈ।
ਪਸ਼ੂ ਹਸਪਤਾਲ ਸਰਕਾਰੀ 'ਚ।
ਠੀਕ ਹੈ।
ਤੇ ਉਹ ਰਸਤੇ 'ਚ ਡਿੱਗਿਆ ਪਿਆ ਸੀਗਾ ਜੀ।
ਠੀਕ ਹੈ।
ਤੇ ਫਿਰ ਮੈਨੂੰ ਮਿਲਿਆ ਜਦੋਂ ਮੈਂ ਜਾ ਕੇ ਜੀ ਉੱਥੇ ਖੋਲ ਕੇ ਦੇਖਿਆ, ਵਿੱਚ ਆਧਾਰ ਕਾਰਡ ਸੀ ਵੀਰ ਜੀ ਦਾ, ਇਹਨਾਂ ਦੀ ਵਾਈਫ ਦੇ ਸੀਗੇ। ਫਿਰ ਮੈਂ ਜੀ ਉਹ ਮੇਰੇ ਮੈਡਮ ਇੱਥੇ ਡਿਊਟੀ ਕਰਦੇ, ਮੈਂ ਉਹਨਾਂ ਨੂੰ ਫੋਨ ਲਾ ਕੇ ਪੁੱਛਿਆ, ਫਿਰ ਭੋਲੇ ਅੰਕਲ ਦਾ ਨੰਬਰ ਲਿਆ।
ਠੀਕ ਹੈ।
ਫਿਰ ਭੋਲੇ ਅੰਕਲ ਨੇ ਰਾਬਤਾ ਕਾਇਮ ਕਰਾ ਕੇ ਜੀ ਇਹਨਾਂ ਦੀ ਅਮਾਨਤ ਦਵਾਈ ਹੈ ਜੀ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਧੰਨਵਾਦ ਵੀਰੇ ਦਾ। ਅਸੀਂ ਨਾ ਨਿਹਾਲ ਸਿੰਘ ਵਾਲੇ ਮੈਡੀਸਨ ਲੈਣ ਜਾ ਰਹੇ ਸੀਗੇ ਤੇ ਉਹ ਰਸਤੇ ਦੇ ਵਿੱਚ ਨਾ ਡਿੱਗ ਪਿਆ ਸੀਗਾ ਜੀ।
ਠੀਕ ਹੈ।
ਤੇ ਵੀਰੇ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਵਾਪਸ ਕੀਤਾ।
ਤੇ ਤੁਸੀਂ ਪਰਸ ਵਗੈਰਾ ਚੈੱਕ ਕਰ ਲਿਆ, ਸਾਰਾ ਡਾਕੂਮੈਂਟ ਵਿੱਚ ਪੂਰੇ ਹਨ?
ਵਿੱਚ ਆ ਵੀਰੇ, ਵਿੱਚ ਪੈਸੇ ਵੀ ਸੀਗੇ, ਉਹ ਵੀ ਹੈਗੇ ਵੀਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਵੀ, ਜਿਹੜੀ ਇੱਕ ਇਮਾਨਦਾਰੀ ਦਿਖਾਈ ਹੈ ਨਾ, ਬਹੁਤ ਵਧੀਆ ਗੱਲ ਆ। ਆਪਾਂ ਨੂੰ ਲੋਕਾਂ ਨੂੰ ਵੀ ਸੇਧ ਲੈਣੀ ਚਾਹੀਦੀ ਆ। ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।